ਧੰਨ ਧੰਨ ਗੁਰੂ ਤੇਗ ਬਹਾਦਰ। ਧੰਨ ਧੰਨ ਗੁਰੂ ਤੇਗ ਬਹਾਦਰ। ਤਿਲਕ ਜੰਝੂ ਦਾ ਰਾਖਾ ਤੇ ਹਿੰਦ ਦੀ ਚਾਦਰ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ 350 ਸਾਲਾ ਸ਼ਤਾਬਦੀ ਸੰਬੰਧ ਦੇ ਵਿੱਚ, ਸ਼ਹੀਦੀ ਸ਼ਤਾਬਦੀ ਸੰਬੰਧ ਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ 3 ਦਿਨ ਤੋਂ ਲਗਾਤਾਰ ਜੋ ਹੈ ਗੁਰਮਤਿ ਦੀਵਾਨ ਇੱਥੇ ਸਜਾਏ ਜਾ ਰਹੇ ਹਨ। ਇਸ ਵਿੱਚ ਰਾਗੀ ਜਥੇ, ਢਾਡੀ ਜਥੇ, ਪ੍ਰਚਾਰਕ ਜੋ ਹਨ ਬਾਹਰ ਤੋਂ, ਪੰਜਾਬ ਤੋਂ ਅਤੇ ਹੇਮਕੁੰਟ ਸਾਹਿਬ ਦੇ ਜੋ ਗੁਰਧਾਮ ਦੇ ਹਨ, ਉਥਾਂ ਦੇ ਹੈੱਡ ਗ੍ਰੰਥੀ ਵੀ ਸਾਡੇ ਕੋਲ ਪਹੁੰਚੇ ਸਨ, ਜਿਨ੍ਹਾਂ ਨੇ ਰੱਬੀ ਬਾਣੀ ਦੇ ਨਾਲ ਸੰਗਤਾਂ ਨੂੰ ਜੋੜਿਆ ਹੈ ਅਤੇ ਗੁਰੂ ਇਤਿਹਾਸ ਦੇ ਨਾਲ ਸੰਗਤਾਂ ਨੂੰ ਜੋੜਿਆ। ਬਗੈਰ ਮਜ਼ਹਬੋ ਮਿਲਤ ਹਿੰਦੂ, ਮੁਸਲਮਾਨ, ਸਿੱਖ ਸਾਰਿਆਂ ਨੇ ਇਸ ਵਿੱਚ ਸ਼ਮੂਲੀਅਤ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨੀ ਤੇ ਰੋਸ਼ਨੀ ਪਾਈ ਹੈ। ਕਿਸ ਤਰੀਕੇ ਦੇ ਨਾਲ 350 ਸਾਲ ਪਹਿਲਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣੀ ਸ਼ਹਾਦਤ ਦਿੱਤੀ ਸੀ। ਉਸ ਵਕਤ ਦਿੱਲੀ ਦੇ ਉਹ ਤਖਤ ਤੇ ਉਹ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਬੈਠਾ ਸੀ, ਜੋ ਜ਼ਬਰਦਸਤੀ ਜੋ ਹੈ ਕਿ ਸਾਡੇ ਬਜ਼ੁਰਗਾਂ ਦਾ ਜੋ ਹੈ ਧਰਮ ਜੋ ਹੈ ਕਨਵਰਟ ਕਰ ਰਿਹਾ ਸੀ। ਉਹਨਾਂ ਧਰਮ ਅਸਥਾਨਾਂ ਦੀ ਬਹੁਤ ਜੋ ਹੈ, ਮੈਂ ਕਹਿ ਰਿਹਾ ਕਿ ਉਹ ਸ਼ਬਦ ਮੈਂ ਨਹੀਂ ਕਹਿ ਸਕਦਾ ਕਿਸ ਤਰੀਕੇ ਨਾਲ ਉਹ ਕਰ ਰਿਹਾ ਸੀ। ਉਹ ਸਾਰੇ ਚੱਲ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਕੋਲ ਪਹੁੰਚੇ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਆਪਣੀ ਫਰਿਆਦ ਦੱਸੀ ਅਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਜਾ ਕੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸ਼ਹਾਦਤ ਦਿੱਤੀ ਹੈ। ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਅਤੇ ਉਸ ਹਕੂਮਤ ਨੂੰ ਇਹ ਦੱਸ ਦਿੱਤਾ ਹੈ ਕਿ ਜੋ ਕਿਸੇ ਦਾ ਹੱਕ, ਕਿਸੇ ਦੀ ਆਜ਼ਾਦੀ, ਕਿਸੇ ਨੂੰ ਤਾਂ ਆਪ ਕੁਝ ਨਹੀਂ ਕਰ ਸਕਦੇ, ਕਿਸੇ ਦਾ ਮਜ਼ਹਬ ਜੋ ਹੈ ਜ਼ਬਰਦਸਤੀ ਤੋਂ ਅਸੀਂ ਚੇਂਜ ਨਹੀਂ ਕਰ ਸਕਦੇ। ਉਹ ਸਾਰੀਆਂ ਗੁਰਮਤਿ ਵਿਚਾਰਾਂ ਜੋ ਹਨ ਅਸੀਂ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਾਣਦੇ ਹੀ ਹੋ ਕਿ ਇਹ ਵਰਸ ਜਿਹੜੀ ਹੈ, ਇਹ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਬਰਸੀ ਜਿਹੜੇ ਮਨਾ ਰਹੇ ਹਾਂ ਅਸੀਂ, ਸ਼ਹੀਦੀ ਬਰਸੀ, ਇਹ ਪੂਰੇ ਸੰਸਾਰ ਦੇ ਵਿੱਚ ਮਨਾਈ ਜਾ ਰਹੀ ਹੈ। ਆਪ ਜੀ ਨੂੰ ਪਤਾ ਹੀ ਹੈ ਕਿ ਇਹ ਜਿਹੜੀ ਹੈ ਬਰਸੀ ਜਿਹੜੀ ਆਉਂਦੀ ਹੈ, ਇਹ ਹਰ 50 ਸਾਲ ਦੇ ਬਾਅਦ ਆਉਂਦੀ ਹੈ। ਇਸੇ ਸੰਬੰਧ ਦੇ ਵਿੱਚ ਜਿਹੜੀ ਹੈ ਸਾਡੀ ਖੁਸ਼ਕਿਸਮਤ ਲੋਕ ਹਾਂ ਅਸੀਂ, ਜਿਹੜੇ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਹੈ ਸ਼ਹੀਦੀ ਦਿਵਸ ਜਿਹੜਾ 350 ਸਾਲਾ ਅਸੀਂ ਮਨਾ ਰਹੇ ਹਾਂ। ਇਹ ਅਗਲਾ ਜਿਹੜਾ 400 ਸਾਲਾ ਹੋਏਗਾ, ਉਸ ਦੇ ਵਿੱਚ ਕੋਈ ਭਾਗਾਂ ਵਾਲੇ ਵਿਅਕਤੀ ਹੋਣਗੇ ਜਿਹੜੇ ਉਸ ਦਿਵਸ ਨੂੰ ਮਨਾਉਣਗੇ, ਜਾਂ ਜੇ ਛੋਟੇ ਬੱਚੇ ਜਿਹੜੇ ਸਾਡੇ ਹਨ, ਇਹ ਮਨਾਉਣਗੇ। ਇਸ ਕਰਕੇ ਪੁੰਛ ਦੀ ਸੰਗਤ ਨੂੰ ਮੈਂ ਮੁਬਾਰਕ ਦਿੰਦਾ ਹਾਂ ਕਿ ਇਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ, ਕੋਈ ਕਮੇਟੀ ਜਿਹੜੀ ਹੈ, ਕੋਈ ਗੁਰਦੁਆਰਾ ਐਸਾ ਨਹੀਂ ਰਿਹਾ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਨਾ ਮਨਾਇਆ ਹੋਵੇ। ਮੈਂ ਪੁੰਛ ਦੀ ਸੰਗਤ ਨੂੰ ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਗੁਰੂ ਦੇ ਉਸ ਕਰਮ ਨੂੰ ਜਿਹੜੇ ਗੁਰੂ ਨੇ ਸਾਡੇ ਉੱਪਰ ਆਸਾਨ ਕੀਤੇ ਹਨ, ਹਿੰਦੂ ਅਤੇ ਸਿੱਖ ਕੌਮ ਤੇ ਖਾਸ ਕਰਕੇ, ਅਗਰ ਇਹ ਸਭ ਜਿਹੜੀ ਦੇਣ ਹੈ, ਇਹ ਗੁਰੂ ਤੇਗ ਬਹਾਦਰ ਜੀ ਦੀ ਦੇਣ ਹੈ। ਅਗਰ ਤੇਗ ਬਹਾਦਰ ਜੀ ਨੇ ਉਸ ਵਕਤ ਆਪਣਾ ਬਲੀਦਾਨ ਨਾ ਦਿੱਤਾ ਹੁੰਦਾ, ਨਾ ਸਾਡਾ ਇਹ ਸਰੀਰ ਜਿਹੜਾ ਅੱਜ ਜਿਹੜੀ ਸੂਰਤ ਹੈ ਇਹ ਹੁੰਦੀ, ਨਾ ਹਿੰਦੂਆਂ ਦੀ ਹੁੰਦੀ ਹੈ। ਮੈਂ ਹਿੰਦੂ ਵੀਰਾਂ ਨੂੰ, ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਅਸਾਂ ਸਾਰਿਆਂ ਨੇ ਰਲ ਕੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਪੁਰਬ ਜਿਹੜਾ ਹੈ ਮਨਾਉਣਾ ਚਾਹੀਦਾ ਹੈ, ਕਿਉਂਕਿ ਹਾਲੇ ਦਿਵਸ ਜਿਹੜਾ ਹੈ, ਇਹ ਬਣਦਾ ਰਹੇਗਾ, ਪੂਰੀ ਸਾਲ ਬਣਦਾ ਰਹੇਗਾ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਇਹ ਜਿਹੜੇ ਪੁਰਬ, ਐਸੇ ਪੁਰਬ ਜਿਹੜੇ ਹਨ, ਅਸਾਂ ਸਾਰਿਆਂ ਨੇ ਏਕਤਾ ਦੇ ਨਾਲ ਰਹਿਣਾ ਚਾਹੀਦਾ ਹੈ। ਇਹ ਪਿਆਰ ਇਤਫਾਕ ਦੇ ਨਾਲ ਜਿਹੜਾ ਪੁੰਛ ਦੇ ਵਿੱਚ।